ਜਿੰਨੇ ਵੀ ਦੋਸਤ ਮਿੱਤਰ ਅੱਜ ਵਾਲੀ ਇਹ ਵੀਡੀਓ ਵੇਖ ਰਹੇ ਆ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਉਮੀਦ ਆ ਦੋਸਤੋ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਸਭ ਦੇ ਜਾਨਵਰਾਂ ਨੂੰ ਮਾਲਕ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਦੋਸਤੋ, ਅੱਜ ਆਪਾਂ ਆਪਣੇ ਚੈਨਲ ਦਿਲਦਾਰ ਬੰਦੇ ਪ੍ਰਤੀ ਤੁਹਾਡੇ ਨਾਲ ਨਾ ਇੱਕ ਦੋ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ। ਇੱਕ ਇਹ ਛੋਟੀ ਜਿਹੀ ਵੀਡੀਓ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰ ਇੱਕ ਘੋੜਾ ਪ੍ਰੇਮੀ ਤੱਕ ਇਹ ਵੀਡੀਓ ਪਹੁੰਚਦੀ ਹੋ ਜੇ। ਦੋਸਤੋ, ਜ਼ਿਆਦਾਤਰ ਨਾ ਆਪਾਂ ਪ੍ਰਮੋਸ਼ਨ ਵੀਡੀਓ ਸੇਲ ਵਾਲੇ ਜਾਨਵਰਾਂ ਦੀ ਕਰਦੇ ਆਂਗੇ ਤੇ ਜਿਹੜੇ ਜਾਨਵਰ ਆਪਣੇ ਚੈਨਲ ਪ੍ਰਤੀ ਸੇਲ ਹੋ ਕੇ ਗਏ ਆ, ਉਹਨਾਂ ਬਾਰੇ ਅੱਜ ਆਪਾਂ ਗੱਲਬਾਤ ਕਰਦੇ ਆਂ ਵੀ ਉਹ ਕਿੱਥੋਂ ਕਿੱਥੋਂ ਤੱਕ ਗਏ ਆ। ਜਿਵੇਂ ਆਪਾਂ ਗੱਲਬਾਤ ਕਰੀਏ ਸ਼੍ਰੀ ਗੰਗਾ ਨਗਰ, ਹਨੂੰਮਾਨਗੜ੍ਹ, ਇੱਧਰਲੀ ਸਾਈਡ ਨੂੰ ਕਾਫੀ ਜਾਨਵਰ ਸੇਲ ਹੋ ਕੇ ਗਏ ਆ ਆਪਣੇ ਚੈਨਲ ਤੋਂ। ਇਹ ਤੋਂ ਇਲਾਵਾ ਮਹਾਰਾਸ਼ਟਰ ਕਰਨਾਲ 'ਚ ਤਿੰਨ ਚਾਰ ਜਾਨਵਰ ਆਪਣੇ ਇੱਧਰ ਵੀ ਸੇਲ ਹੋ ਗਏ ਆ ਆਪਣੇ ਚੈਨਲ ਜਰੀਏ। ਇਹ ਤੋਂ ਇਲਾਵਾ ਸ਼੍ਰੀ ਅੰਮ੍ਰਿਤਸਰ ਸਾਹਿਬ ਇੱਧਰਲੀ ਸਾਈਡ ਨੂੰ ਕਾਫੀ ਜਾਨਵਰ ਗਏ ਹੈਗੇ। ਇਹ ਉਹ ਜਾਨਵਰ ਆ ਮੋਟੇ-ਮੋਟੇ ਜਿਨ੍ਹਾਂ ਨੇ ਭਰਾਵਾਂ ਨੇ ਆਪਾਂ ਨੂੰ ਦੱਸਿਆ ਵੀ ਆਪਣੇ ਜਾਨਵਰ ਇਸ ਜਗ੍ਹਾ 'ਤੇ ਪਹੁੰਚੇ ਹੈਗੇ, ਸੇਲ ਹੋ ਕੇ ਗਏ ਆ। ਇਹ ਤੋਂ ਇਲਾਵਾ ਕਾਫੀ ਜਾਨਵਰ ਹੋਰ ਆ ਜਿਹੜੇ ਹੋਰ ਸੇਲ ਹੋਏ ਵੇ ਆ। ਜੇ ਆਪਾਂ ਜ਼ਿਆਦਾਤਰ ਗੱਲਬਾਤ ਕਰਨ ਲੱਗ ਗਏ ਤਾਂ ਵੀਡੀਓ ਵੀ ਕਾਫੀ ਲੰਮੀ ਹੋ ਜੂਗੀ ਤੇ ਇਹ ਇੱਕ ਮੋਟਾ ਜਿਹਾ ਤੁਹਾਡੇ ਨਾਲ ਦੱਸਣ ਦਾ ਫਰਜ਼ ਸੀਗਾ ਆਪਣਾ ਵੀ ਪਤਾ ਲੱਗ ਜਾਂਦਾ ਵੀ ਜਾਨਵਰ ਕਿੱਥੋਂ ਕਿੱਥੋਂ ਤੱਕ ਸੇਲ ਹੋ ਕੇ ਜਾਂਦੇ ਆ ਇੰਨੇ ਨਾਲ। ਤੇ ਦੂਸਰੀ ਗੱਲਬਾਤ ਦੋਸਤੋ, ਤੁਸੀਂ ਵੀ ਇਹ ਜ਼ਰੂਰ ਦੱਸਿਆ ਕਰੋ ਜਦੋਂ ਵੀਡੀਓ ਵੇਖਦੇ ਆ ਵੀ ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ, ਕਿਹੜੇ ਏਰੀਏ ਤੋਂ ਤੁਸੀਂ ਵੀਡੀਓ ਵੇਖ ਰਹੇ ਆ, ਜ਼ਰੂਰ ਕਮੈਂਟ ਕਰਿਆ ਕਰੋ। ਤੇ ਜੇ ਕਿਸੇ ਭਰਾ ਨੇ ਆਪਣੇ ਜਾਨਵਰ ਦੀ ਪ੍ਰਮੋਸ਼ਨ ਵੀਡੀਓ ਵਗੈਰਾ ਕਰਵਾਉਣੀ ਹੋਵੇ ਆਪਣੇ ਫਾਰਮ 'ਤੇ ਬੁਲਾ ਕੇ, ਚੰਗੇ ਸ਼ਾਰਟ ਸ਼ੂਟ ਕਢਵਾ ਕੇ, ਤਾਂ ਉਹ ਭਰਾ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਆ। ਫੋਨ ਨੰਬਰ ਆ ਸਾਡਾ ਇਕਿਆਸੀ ਨੌ ਅੱਸੀ ਬਿਆਲੀ ਚਾਰ ਤਰਵੰਜਾ। ਤੇ ਜੇ ਕਿਸੇ ਭਰਾ ਕੋਲੇ ਇੱਕ ਜਾਨਵਰ, ਸਿੰਗਲ ਜਾਨਵਰ ਹੋਵੇ, ਅਗਲਾ ਕਹਿੰਦਾ ਵੀ ਆਪਾਂ ਫਾਰਮ 'ਤੇ ਤਾਂ ਨਹੀਂ ਬੁਲਾ ਸਕਦੇ, ਤੇ ਉਹ ਸਾਡੇ ਨਾਲ ਫੋਨ 'ਤੇ ਗੱਲਬਾਤ ਕਰ ਲਿਓ। ਜੇ ਉਹਨੇ ਇੱਕ ਜਾਨਵਰ ਵਾਲੇ ਕਿਸੇ ਵੀ ਭਰਾ ਨੇ ਐਡ ਕਰਵਾਉਣੀ ਹੋਵੇ ਤਾਂ ਉਹ ਸਾਡੇ ਨਾਲ ਫੋਨ 'ਤੇ ਗੱਲਬਾਤ ਕਰ ਲਿਓ ਤੇ ਫਿਰ ਸਾਨੂੰ ਪੰਜ ਤੋਂ ਛੇ ਸ਼ੋ ਸ਼ਾਰਟ ਵੀਡੀਓ ਭੇਜ ਦਿਓ, ਇੱਕ ਦੋ ਫੋਟੋ ਭੇਜ ਦਿਓ, ਆਪਾਂ ਉਸ ਜਾਨਵਰ ਦੀ ਵੀ ਐਡ ਕਰ ਦਿਆਂਗੇ। ਜ਼ਿਆਦਾਤਰ ਦੋਸਤੋ ਆਪਾਂ ਸੇਲ ਵਾਲੇ ਜਾਨਵਰਾਂ ਦੀ ਐਡ ਇਸ ਕਰਕੇ ਕਰਦੇ ਹੁੰਦੇ ਹਾਂ ਕਿਉਂਕਿ ਆਪਣੇ ਚੈਨਲ ਨੂੰ ਵੀ ਬਹੁਤ ਭਰਵਾਂ ਹੁੰਗਾਰਾ ਮਿਲਦਾ ਤੇ ਅਗਲੇ ਦਾ ਵੀ ਜਾਨਵਰ ਝੱਟ ਪੱਟ ਦੇਣੇ ਸੇਲ ਹੋ ਜਾਂਦਾ ਗਾ।
ਅਤੇ ਅਗਲੇ ਨੂੰ ਵੀ ਫੁੱਲ ਰਿਸਪੌਂਸ ਮਿਲਦਾ। ਤਿੰਨਾਂ ਬੰਦਿਆਂ ਨੂੰ ਲਾਭ ਹੁੰਦਾ, ਚੈਨਲ ਵਾਲੇ ਨੂੰ ਅਤੇ ਵੇਚਣ ਵਾਲੇ ਨੂੰ ਅਤੇ ਖਰੀਦਣ ਵਾਲੇ ਨੂੰ। ਇਸ ਕਰਕੇ ਆਪਾਂ ਅੱਜ ਇਹ ਵੀਡੀਓ ਕੀਤੀ ਸੀ, ਆਪਣਾ ਫਰਜ਼ ਸੀ ਦੱਸਣ ਦਾ ਵੀ ਕਿੱਥੋਂ ਕਿੱਥੋਂ ਤੱਕ ਆਪਣੇ ਜਾਨਵਰ ਪੈਰ ਜਮਾ ਚੁੱਕੇ ਆ, ਜਿਹੜੇ ਆਪਣੇ ਚੈਨਲ ਪ੍ਰਤੀ ਸੇਲ ਹੋ ਕੇ ਗਏ ਆ। ਅਤੇ ਆਪਣੇ ਚੈਨਲ ਨੂੰ ਗੁਜਰਾਤ ਗੁਜਰੂਤ ਤੱਕ ਦੇ ਬਹੁਤ ਜ਼ਿਆਦਾ ਬੰਦੇ ਵੇਖ ਰਹੇ ਹੈਗੇ, ਫੋਨ ਫਾਨ ਆਉਂਦੇ ਹੁੰਦੇ ਹੈਗੇ ਵਿੱਚ। ਅਤੇ ਦੋਸਤੋ, ਉਮੀਦ ਆ ਵੀ ਸਾਰੇ ਭਰਾ ਆਪਣਾ ਪੂਰਾ ਸਾਥ ਦੇਣਗੇ। ਜਿਸ ਤਰ੍ਹਾਂ ਪਿਛਲੇ ਸੀਜ਼ਨ ਦੇ ਮੇਲਿਆਂ 'ਤੇ ਗਏ ਆ, ਉਸੇ ਤਰ੍ਹਾਂ ਹੀ ਪਿਆਰ ਅਤੇ ਸਤਿਕਾਰ ਬਣਾ ਕੇ ਰੱਖਿਓ। ਜਿਹੜੇ ਵੀ ਮੇਲੇ 'ਤੇ ਪਿਛਲੇ ਸੀਜ਼ਨ ਗਏ ਆ, ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ, ਬਹੁਤ ਪਿਆਰ ਮਿਲਿਆ, ਬਹੁਤ ਮਾਣ ਮਿਲਿਆ। ਇਹ ਸਭ ਦੋਸਤੋ ਤੁਹਾਡੇ ਰੱਬ ਵਰਗੇ ਸਰੋਤਿਆਂ ਦੀ ਬਦੌਲਤ ਆ, ਕਿਉਂਕਿ ਤੁਸੀਂ ਪਿਆਰ ਕੀਤਾ ਤਾਂ ਚਾਰ ਬੰਦਿਆਂ 'ਚ ਆਪਣੀ ਚੰਗੀ ਪਹਿਚਾਣ ਬਣੀ, ਜਾਣਨ ਪਹਿਚਾਨਣ ਲੱਗ ਗਏ। ਵੱਡੇ ਵੱਡੇ ਬਰੀਡਰ ਬੰਦੇ ਖੁਦ ਆਪਾਂ ਨੂੰ ਬੁਲਾਉਣ ਚਲਾਉਣ ਲੱਗ ਗਏ। ਆਪਾਂ ਤਾਂ ਆਪ ਉੱਡ ਕੇ ਜਾਂਦੇ ਹਾਂ, ਪਰ ਬੰਦੇ ਵੇਖ ਲੈਂਦੇ ਕਈ ਵਾਰੀ ਨਹੀਂ ਵੀ ਪਤਾ ਲੱਗਦਾ ਤਾਂ ਆਪ ਦੀ ਆਪ ਬੁਲਾਉਂਦੇ ਆ। ਜੇ ਆਪਾਂ ਇਕੱਲੇ ਇਕੱਲੇ ਬਰੀਡਰ ਦਾ ਨਾਮ ਲੈਣ ਲੱਗ ਜਾਈਏ, ਫੇਰ ਵੀ ਗੱਲਬਾਤ ਜ਼ਿਆਦਾ ਲੰਮੀ ਹੋ ਜੂ। ਇਸ ਕਰਕੇ ਜਿੰਨੇ ਵੀ ਘੋੜਾ ਪਾਲਕ ਵੀਰ ਆ, ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਰਿਆਂ ਨਾਲ ਆਪਣੀ ਚੰਗੀ ਮਿੱਤਰਤਾ, ਸਾਰੇ ਹੀ ਆਪਣਾ ਬਹੁਤ ਪਿਆਰ ਅਤੇ ਸਤਿਕਾਰ ਕਰਦੇ ਹੈਗੇ। ਆਪਾਂ ਵੀ ਸਾਰਿਆਂ ਦਾ ਬਹੁਤ ਹੀ ਮਾਣ ਕਰਦੇ ਹਾਂ। ਅਤੇ ਜੇ ਕੋਈ ਵੀ ਭਰਾ ਘੋੜੇ ਘੋੜੀਆਂ ਤੋਂ ਇਲਾਵਾ ਹੋਰ ਕੋਈ ਸ਼ੌਂਕ ਰੱਖਦਾ, ਸ਼ੌਂਕ ਵਾਲੇ ਜਾਨਵਰ ਦੀ, ਪੰਛੀਆਂ ਦੀ, ਆਪਦੇ ਫਾਰਮ ਦੀ ਕੋਈ ਵੀਡੀਓ ਬਣਵਾਉਣੀ ਚਾਹੁੰਦਾ ਹੋਵੇ, ਵੀਡੀਓਗ੍ਰਾਫੀ ਕਰਾਉਣੀ ਹੋਵੇ, ਤਾਂ ਉਹ ਭਰਾ ਵੀ ਆਪਣੇ ਨਾਲ ਕਰ ਲਿਓ ਸੰਪਰਕ। ਅਤੇ ਦੋਸਤੋ, ਇੱਕ ਬੇਨਤੀ ਆ ਲਾਸਟ 'ਤੇ ਵੀ ਨਾ, ਵੀਡੀਓ ਕਈ ਬਹੁਤ ਜ਼ਿਆਦਾ ਵਾਇਰਲ ਹੋਈ ਜਾਂਦੀਆਂ ਹੋ ਜਾਂਦੀਆਂ ਅਤੇ ਪਰ ਭਰਾ ਨਾ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕਰਦੇ, ਲਾਈਕ ਨਹੀਂ ਕਰਦੇ। ਉਹਨਾਂ ਨੂੰ ਬੇਨਤੀ ਹੈ ਵੀ ਫੇਸਬੁੱਕ ਪੇਜ ਨੂੰ ਫੋਲੋ ਕਰੋ, ਲਾਈਕ ਕਰੋ, YouTube channel ਦਿਲਦਾਰ ਬੰਦੇ ਨੂੰ ਸਬਸਕ੍ਰਾਈਬ ਕਰਕੇ ਰੱਖੋ, ਤਾਂ ਜੋ ਅੱਗੇ ਆਉਣ ਵਾਲੇ ਦਿਨਾਂ 'ਚ ਜੋ ਵੀ ਵੀਡੀਓ ਪਾਵਾਂਗੇ, ਉਹਨਾਂ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਨਾਲ ਆਸਾਨੀ ਨਾਲ ਪਹੁੰਚਦਾ ਹੋ ਜੇ। ਧੰਨਵਾਦ ਦੋਸਤੋ, ਮਿਲਦੇ ਹਾਂ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ।